ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਨਾਹਰਪੁਰ ਆ ਗਿਆ ਸੱਜਣੋ, ਜ਼ਿਲ੍ਹਾ ਜਲੰਧਰ ਆ ਗਿਆ ਤੇ ਨੇੜੇ ਕਪੂਰਥਲਾ ਆ ਜਾਂਦਾ ਤੇ ਕਰਤਾਰਪੁਰ ਆ ਜਾਂਦੀ ਤਹਿਸੀਲ। ਇਸ ਘਰੋਂ ਤੁਹਾਨੂੰ ਚਾਰ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ, ਚਾਰੇ ਹੀ ਸੂਏ ਸਵਾਏ ਆ। ਚਾਰਾਂ ਥੱਲੇ ਕਿੰਨਾ ਕਿੰਨਾ ਦੁੱਧ ਆ, ਸਾਰੀਆਂ ਗੱਲਾਂ ਬਾਤਾਂ ਮਾਲਕਾਂ ਨਾਲ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਤੇ ਇਹਨਾਂ ਦੀ ਤੇ ਸਾਡੀ ਰਿਕਵੈਸਟ, ਬੇਨਤੀ ਇਹ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹ ਆਪਦੀ ਤਸੱਲੀ ਕਰ ਲਿਓ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਇਹ ਕਰਕੇ ਲੈ ਕੇ ਆਏ ਆ, ਰਕਮ ਖਰਚ ਕੇ ਚੀਜ਼ ਆਉਂਦੀ ਆ ਸੱਜਣੋ, ਕਿ ਇਹ ਤਾਂ ਐ ਨਹੀਂ ਵੀ ਤਿਆਰ ਹੋ ਜਾਂਦੀਆਂ ਰਾਤੋਂ ਰਾਤ। ਤੇ ਤੁਹਾਡੇ ਘਰਾਂ ਚੋਂ ਤਿਆਰ ਹੋ ਕੇ ਇੱਥੇ ਪਹੁੰਚੀਆਂ, ਪੈਸੇ ਲਾ ਕੇ ਆ ਜਾਂਦੀਆਂ, ਉਦੋਂ ਅੱਗੇ ਤੁਸੀਂ ਲੈ ਜਾਣੀਆਂ। ਆਜੋ ਇਸ ਵਹਿੜ ਤੋਂ ਸ਼ੁਰੂ ਕਰਦੇ ਆ, ਬਹੁਤ ਕੰਮ ਦੀ ਚੀਜ਼ ਆ ਇੱਕ, ਤੇ ਮਗਰ ਵੀ ਮੇਰੇ ਹਿਸਾਬ ਨਾਲ ਵੱਛੀ ਆ।
ਵੱਛੀ ਹੈ ਜੀ, ਵੱਛੀ।
ਕਿਆ ਬਾਤਾਂ, ਵੱਛੀ ਆ ਸੱਜਣੋ ਮਗਰ ਵੀ, ਵਾਹਿਗੁਰੂ ਮਿਹਰ ਕਰੇ ਇੱਕ ਤੋਂ ਦੋ ਆ, ਕਿਉਂਕਿ ਇਹ ਵੀ ਕਿਸੇ ਦਿਨ ਵੱਛੀ ਸੀਗੀ ਤੇ ਗਾਂ ਬਣ ਕੇ ਅੱਜ ਸਾਹਮਣੇ ਤੁਹਾਡੇ ਵਹਿੜ ਬਣ ਕੇ ਆਈ ਆ। ਵੱਛੀ ਵੀ ਬਹੁਤ ਟੌਪ ਦੀ, ਨਾੜੂਆ ਨਾਲ ਆ, ਤਾਜੀ ਵਹਿੜ ਆ। ਆਜੋ ਲਈਏ ਭਾਊ ਪਰਮਜੀਤ ਤੋਂ ਜਾਣਕਾਰੀ। ਭਾਊ ਪਰਮਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਹੋਰ ਵੀਰ ਜੀ ਕੀ ਹਾਲ ਚਾਲ ਜੀ?
ਬਹੁਤ ਵਧੀਆ, ਵਾਹਿਗੁਰੂ ਦੀ ਮਿਹਰ ਆ। ਤੁਸੀਂ ਸੁਣਾਓ, ਚੜ੍ਹਦੀ ਕਲਾ ਨਾ?
ਚਲੋ ਚਲੋ, ਬਸ ਚੜ੍ਹਦੀਆਂ ਕਲਾ ਜੀ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੇ ਸਾਰੇ ਵੀਰਾਂ ਭਰਾਵਾਂ ਦੇ ਜੀ।
ਸ਼ੁਕਰ ਸ਼ੁਕਰ, ਸਾਰਿਆਂ ਨੂੰ ਹੀ ਮਹਾਰਾਜ ਚੜ੍ਹਦੀ ਕਲਾ ਰੱਖੇ ਹਨਾ, ਤੇ ਤੰਦਰੁਸਤੀ ਦੇਵੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਜਿਹੜੇ ਨਹੀਂ ਵੀ ਕਰਦੇ ਉਹਨਾਂ ਨੂੰ ਵੀ।
ਹਾਂਜੀ, ਸਾਰਿਆਂ ਨੂੰ ਭੈਣਾਂ ਭਰਾਵਾਂ ਨੂੰ ਚੜ੍ਹਦੀਆਂ ਕਰਾਏ, ਤੰਦਰੁਸਤੀ ਰੱਖੇ ਸਾਰੇ ਵੀਰਾਂ ਭਰਾ ਪਿਆਰ ਕਰਦੇ ਜੋ ਆਪਣੇ ਚੈਨਲ ਨਾਲ ਵੀ ਉਹਨਾਂ ਨੂੰ ਵੀ ਕਰੇ ਮਹਾਰਾਜ।
ਹਾਂ, ਕਿਉਂਕਿ ਸਾਰੇ ਉਹਦੇ ਜੀਵ ਆ।
ਜਿਹੜੇ ਵੀਰ ਭਰਾ ਸਾਡੇ ਚੈਨਲ ਨਾਲ ਜੁੜੇ ਆ ਉਹਨਾਂ ਨੂੰ ਤਾਂ ਲੱਖ ਲੱਖ ਜ਼ਿਆਦੀਆਂ ਮੁਬਾਰਕਾਂ ਜੀ, ਤੇ ਜਿਹੜੇ ਸਾਨੂੰ ਨਹੀਂ ਵੀ ਸਾਡੇ ਨਾਲ ਜੁੜੇ ਉਹ ਵੀ ਜੁੜਨ ਸਾਡੇ ਨਾਲ, ਉਹ ਵੀ ਸਾਡੇ ਨਾਲ, ਹਾਂ ਉਹਨਾਂ ਦਾ ਵੀ ਧੰਨਵਾਦ ਜੀ ਸਾਡੇ ਨਾਲ।
ਹਾਂ, ਸਹੀ ਗੱਲ ਆ। ਹਾਂ, ਉਹਨਾਂ ਦਾ ਵੱਡਾ ਧੰਨਵਾਦ। ਤੇ ਭਾਊ ਪਰਮਜੀਤ, ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਮਾੜਾ ਜਿਹਾ ਕਨਫਰਮ ਕਰ ਦਈਏ।
ਆਪਣਾ ਪਿੰਡ ਵੀਰ ਜੀ ਨਾਹਰਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ। ਕਰਤਾਰਪੁਰ ਹੈਗਾ ਜੀ 4 ਕਿਲੋਮੀਟਰ ਤੇ ਕਪੂਰਥਲਾ ਹੈਗਾ ਆਪਾਂ ਨੂੰ 7 ਕਿਲੋਮੀਟਰ ਤੇ ਬਿਆਸ ਜਿਹੜਾ ਜੀ 12 ਕਿਲੋਮੀਟਰ ਹੈ ਜੀ।
ਓਕੇ, ਸੈਂਟਰ 'ਚ ਆ ਗਏ,
ਹਾਂਜੀ, ਸੈਂਟਰ 'ਚ ਹੈ, ਮੇਨ ਰੋਡ ਦੇ ਨਾਲ ਹੈ ਜੀ।
ਮੇਨ ਰੋਡ ਤੇ।
ਹਾਂਜੀ ਹਾਂਜੀ, ਹਾਂ ਹਾਈਵੇ ਜੀ, ਹਾਂਜੀ ਹਾਂਜੀ, ਇੱਧਰੋਂ ਕਪੂਰਥਲਾ ਵਾਲਾ ਵੀ ਲੱਗਦਾ ਜੀ, ਇੱਧਰੋਂ ਜਲੰਧਰ ਵਾਲਾ ਜਿਹੜਾ ਜਲੰਧਰੋਂ ਅੰਮ੍ਰਿਤਸਰ ਨੂੰ ਜਾਂਦਾ ਜੀ, ਉਹ ਵੀ ਮੇਨ ਰੋਡ ਜੀ।
ਇਦੋਂ ਅੱਗੇ ਬਿਆਸ ਵਾਲਾ ਹਾਈਵੇ ਆ ਗਿਆ, ਕਪੂਰਥਲਾ ਬਿਆਸ ਹਾਈਵੇ। ਠੀਕ ਆ। ਤੇ ਆਪਣਾ ਨੰਬਰ
ਨੰਬਰ ਆਪਣਾ ਜੀ 99680 65981, ਦੂਜਾ ਨੰਬਰ ਹੈਗਾ ਜੀ 9888299822 ਜੀ।
ਇਹਨਾਂ ਨੰਬਰਾਂ ਤੇ ਅਗਲਾ ਸੰਪਰਕ ਕਰ ਸਕਦਾ ਜੇ ਕੋਈ ਜਾਨਵਰ ਆਪਣੇ ਕੋਲੋਂ ਪਸੰਦ ਆ ਜਾਂਦਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਇਹ ਵੈੜ ਫਿਰ
ਇਹ ਵੈੜ ਸੰਧੂ ਸਾਹਿਬ ਪਹਿਲਾ ਸੂਆ।
ਓਕੇ, ਮੈਂ ਤਾਂ ਆਖਿਆ ਕਿਤੇ ਦੂਜਾ।
ਨਹੀਂ ਜੀ, ਪਹਿਲਾ ਸੂਆ ਛੇ ਦੰਦੀ ਛਿੱਗੀ ਹੈ ਜੀ।
ਕਿਆ ਬਾਤ, ਠੀਕ ਆ,
ਚੌਥਾ ਦਿਨ ਹੋਇਆ ਜੀ ਇਹਨੂੰ ਸੰਧੂ ਸਾਹਿਬ ਸੂਈ ਨੂੰ, ਨਾੜੂਆ ਨਾਲ ਹੈ, ਵੱਛੀ ਦਿੱਤੀ ਆ, ਦੇਖ ਲਓ।
ਨਾੜੂਆ ਨਾਲ ਆ। ਹਾਂ
ਹੈੜਾ ਪੁੱਤ ਪਿਛਾਂ ਚੱਲ ਐਨੋ ਇਧਰੋਂ ਵੱਛੀ ਮਗਰ ਹੈ, ਬਾਕੀ ਸੀਲ ਗਰੀਬ ਆ, ਪੂਰੀ ਠੰਡੀ ਹੈ, ਚੁਆਪ ਸਮਾ ਇੱਕ ਨੰਬਰ ਆ ਜੀ।
ਠੀਕ ਆ, ਓਕੇ, ਠੀਕ ਆ। ਥਣ ਬਹੁਤ ਚੰਗਾ ਤੇ ਹੁਣ
ਹਾਂਜੀ, ਤੇ ਸਟਾਰਟਿੰਗ ਹੀ ਸੰਧੂ ਸਾਹਿਬ ਚੰਗੀ ਇਹਦੀ ਖੁੱਲੀ ਹੋਈ ਦੁੱਧ ਦੀ।
ਠੀਕ ਆ,
ਹਾਂ, ਇਸ ਟਾਈਮ 15-16 ਕਿਲੋ ਤੋਂ ਸਟਾਰਟਿੰਗ ਹੋਈ ਹੈ, ਆਰਾਮਦਾਰੀ ਨਾਲ ਜੀ, ਖੁੱਲਾ ਡੁੱਲਾ।
ਆਰਾਮ ਨਾਲ ਹੋਊ। ਹਾਂ, ਨਹੀਂ ਹੋਊਗਾ, ਵੈੜ ਦਾ ਲੇਵਾ ਭਾਂਡਾ ਵੀ ਦੱਸਦਾ ਬਾਈ।
ਹਾਂ ਹਾਂ ਹਾਂਜੀ ਹਾਂ, ਦੁੱਧ ਪਾ ਦੂਗੀ ਸੰਧੂ ਸਾਹਿਬ ਆਰਾਮਦਾਰੀ ਨਾਲ, ਨਾਰਮਲ ਸੇਵਾ ਦੇ 22 ਕਿਲੋ ਦੁੱਧ ਕੱਢੂ ਬੱਚੇ ਆ, 20 ਤੋਂ ਪਲੱਸ ਚੱਲੂ ਜੀ।
ਹਾਂ, 20 ਤੋਂ ਪਲੱਸ ਚੱਲੂਗੀ।
ਹਾਂਜੀ ਹਾਂਜੀ ਹਾਂਜੀ, ਗੁਲਾਬੀ ਥਣ ਵਧੀਆ ਐ
ਥਣ ਬਹੁਤ ਚੰਗਾ। ਤੇ ਬਾਕੀ ਇੱਕ ਗੱਲ ਇਹ ਵੀ ਹੈ ਨਾ ਭਾਊ, ਪਲੀ ਸੰਭੀ ਆ, ਨਿੱਗਰ ਆ।
ਪਲੀ ਸਾਂਭੀ ਆ। ਬਾਕੀ ਹਾਂ, ਦਿਲ ਕਰਦਾ ਕਿਸੇ ਦਾ ਨਿਆਣਾ ਪਾਵੇ, ਨਹੀਂ ਦਿਲ ਕਰਦਾ ਇਦਾਂ ਹੀ ਬੈਠ ਕੇ ਚੋਵੇ।
ਹਾਂ,
ਹਾਂਜੀ ਹਾਂ, ਨਾ ਜੀ ਨਾ, ਕੋਈ ਇਦਾਂ ਦੀ ਹੈ।
ਓਕੇ, ਇਹ ਨਹੀਂ ਵੀ ਲੱਤ ਪੱਟ ਜੂ। ਲੈ ਭਾਊ ਤੋਰ ਕਰਾ ਚੈੱਕ ਇਹਦੀ ਕਰਾਈਏ ਭੈਣ ਭਰਾਵਾਂ ਨੂੰ ਇਹਦੇ ਕੱਦ ਕੁੱਦ ਦਾ ਆਈਡੀਆ ਵੀ ਬਹੁਤ ਸ਼ਾਨਦਾਰ ਵੱਛੀ ਆ।
ਹਾਂ, ਕੱਦ ਕੱਦ ਸੰਧੂ ਸਾਹਿਬ ਦੇਖੋ, ਪੂਰਾ ਕੱਦ ਆ ਮੇਰੀ ਹੈਡ ਦੇ ਨਾਲ, ਪੂਰੇ 5 ਫੁੱਟ ਦੀ ਹੈ, 5.25 ਫੁੱਟ।
ਹਾਂ ਹਾਂ, ਨਹੀਂ ਨਹੀਂ, ਬਹੁਤ ਸੋਹਣਾ ਕੱਦ ਕਾਠ।
ਹਾਂ ਹਾਂਜੀ ਹਾਂਜੀ ਆ ਹਾਂਜੀ, ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਜਾ ਆ ਜਾ ਓਏ ਆ ਜਾ, ਹੁਣ ਉਹਨੇ ਕਿੱਥੇ ਜਾਣਾ ਹੈਗਾ।
ਬਾਕੀ ਜਾਇਆ ਚੰਗਾ ਦੇ ਗਈ ਆ, ਇਹਨੇ ਛੱਡ ਕੇ ਇਹਨੂੰ ਤੁਰਨਾ ਨਹੀਂ। ਚੱਲ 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 ਸ਼ੇਰਾ ਚੱਲ ਚੱਲ ਪੁੱਤ, ਤੇਰੇ ਕੋਲ ਹੀ ਰਹਿਣਾ ਉਹਨੇ ਹਜੇ।
ਹਾਂ ਹਾਂ, ਆ ਜਾ ਆ ਜਾ ਪੁੱਤ,
ਚੱਲ ਸ਼ੇਰਾ ਚੱਲ। ਦੇਖਿਓ ਸੱਜਣੋ, ਵੱਛੀ ਤੇ ਜਾਂਦੀ ਆ ਉੱਡ ਉੱਡ। ਚੱਲ ਪੁੱਤ ਚੱਲ ਚੱਲ ਚੱਲ।
ਆ ਜਾ
ਦੇਖੋ ਹੈ ਨਾ ਭਲਵਾਨਾਂ ਵਰਗੀ ਥੱਲਿਓਂ ਚੀਜ਼ ਵਿਖਾਈ ਆ ਤੁਹਾਨੂੰ ਟੌਪ ਕੁਆਲਿਟੀ ਦੀ, ਕੰਮ ਦੀ।
ਸੰਧੂ ਸਾਹਿਬ ਪੂਰੇ।
ਕੋਸ਼ਿਸ਼ ਕਰਾਂਗੇ ਵੀ ਜਾਇਜ਼ ਕਮਾਈ ਨਾ ਦਵਾ ਦਈਏ ਤੁਹਾਨੂੰ, ਐਟਮ ਹੀ ਆ ਮੰਨ ਲਓ।
ਹਾਂਜੀ
ਇਹੋ ਜਿਹੇ ਨਗੀਨੇ ਬੜੇ ਘੱਟ ਨਿਕਲਦੇ ਆ ਹੁਣ, ਬੜੀ ਮੰਗ ਵਾਲੀ ਚੀਜ਼ ਆ ਸੱਜਣੋ। ਲਿਆਓ ਪਰਮਜੀਤ ਬਾਊ ਲਿਆਓ, ਬਹੁਤ ਸ਼ਾਨਦਾਰ ਵੈੜ ਆ ਸੱਜਣੋ।
ਹਾਂ, ਬਾਕੀ ਭਾਜੀ 5:30 5:45 ਵਜੇ ਪੂਰੀ ਆਪਾਂ ਥੱਲਿਓਂ ਕੋਈ ਇਹਦੇ ਮੈਂ ਬੋਲਾ ਖਾਲੀ ਕੀਤਾ ਹੈਗਾ ਜੀ।
ਠੀਕ ਆ, ਥੋੜਾ ਬੱਚੇ ਦਾ ਕਰਕੇ ਕਾਹਲੀ ਪੈਂਦੀ ਆ ਸੱਜਣੋ।
ਹਾਂਜੀ ਹਾਂਜੀ ਹਾਂ, ਬੱਚੇ ਦਾ ਇਹ ਤਾਜ਼ੀ ਆ ਨਾ ਜੀ, ਫਿਰ ਬੱਚੇ ਦਾ ਕਰਨਾ ਹੀ ਆ ਇਹਨੇ।
ਹਾਂ, ਤਾਜੀ ਆ ਹਜੇ, ਇਹਨੂੰ ਪਿਆਰ ਆਪਦੇ ਜਾਏ ਨਾਲ ਤੇ ਆਈ ਆ ਨਾ ਭੱਜ ਕੇ।
ਹਾਂਜੀ ਹਾਂ ਹਾਂ
ਦੇਖੋ ਇਹ ਵੀ ਵੱਡੀ ਗੱਲ ਆ ਸੱਜਣੋ। ਤੇ ਬਾਕੀ ਜਿਹੜਾ ਸੱਜਣ ਲੈ ਗਿਆ ਨਾ ਉਹਦੇ ਚਾਰ ਸੂਏ ਪੀਊਗਾ, ਇਹ ਵੱਛੀ ਘਰੋਂ ਕੱਢਣ ਵਾਲੀ ਨਹੀਂ, ਇੱਕ ਨਹੀਂ ਦੋ ਆ।
ਹਾਂਜੀ ਹਾਂ, ਪੀਊਗਾ। ਹਾਂ ਹਾਂ, ਬਾਕੀ ਸੰਧੂ, ਹਾਂ ਬਾਕੀ ਸੰਧੂ ਸਾਹਿਬ ਐਨ ਠੰਡੀ ਸੀਲ ਗਰੀਬ ਹੈ, ਕੋਈ ਨਹੀਂ ਇਦਾਂ ਭਾਵੇਂ ਨਾ ਜਿੱਥੋਂ ਮਰਜ਼ੀ ਥੱਲੇ ਵੜੇ ਫਿਰ ਉਹ ਲੋ।
ਆ ਤੁਰ ਕੇ ਆਈ ਆ ਹਨਾ। ਹਾਂ, ਨਹੀਂ ਜਾਤ ਹੀ ਚੰਗੀ ਆ।
ਹਾਂ, ਥੱਲੇ ਵੜੇ ਫਿਰ। ਹਾਂ ਹਾਂਜੀ ਹਾਂਜੀ ਆ, ਕੋਈ ਇਦਾਂ ਦਾ ਨਹੀਂ ਚੱਕਰ ਆ। ਦੇਖੋ ਦਿਲ ਕਰਦਾ ਨਿਆਣਾ ਪਾਓ, ਨਹੀਂ ਦਿਲ ਕਰਦਾ ਨਾ ਪਾਓ।
ਹਾਂ, ਨਹੀਂ ਪੂਰੀ ਸਿਆਣੀ ਆ। ਓਕੇ, ਠੀਕ ਆ।
ਹਾਂਜੀ
ਤੇ ਹੁਣ ਆਪਾਂ ਇਹਦੀਆਂ ਸਾਰੀਆਂ ਗੱਲਾਂ ਬਾਤਾਂ ਸਿਫਤਾਂ ਸੁਫਤਾਂ ਕਰ ਲਈਆਂ, ਕਿਉਂਕਿ ਸਿਫਤ ਯੋਗ ਚੀਜ਼ ਆ।
ਹਾਂਜੀ ਹਾਂਜੀ, ਰੇਟ ਵੀ ਸੰਧੂ ਸਾਹਿਬ ਤੁਹਾਨੂੰ ਪਤਾ ਆਪਣੇ ਆ ਛੋਟੇ ਛੋਟੇ ਰੇਟ ਹੁੰਦੇ ਆ।
ਤੇ ਰੇਟ ਕੀ ਕਰੀਏ?
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਕਿ ਚੀਜ਼ ਦਾ ਮੁੱਲ ਤੇ ਲੱਗਣਾ ਹੀ ਆ ਜੀ।
ਇਹ ਤਾਂ ਪਹਿਲਾਂ ਗਾਂ ਵੀ ਜਿਹਨੇ ਪਾਲ ਕੇ ਏਡੀ ਕੀਤੀ ਆ ਤੇ ਉਹਨੇ ਵੀ ਪੈਸੇ ਲੈ ਕੇ ਦਿੱਤੀ ਆ।
ਹਾਂਜੀ ਹਾਂਜੀ ਹਾਂ, ਕਿਉਂਕਿ ਗਾਂ, ਹਾਂਜੀ ਸੰਧੂ ਸਾਹਿਬ, ਗਾਂ ਜਿਹੜੀ ਆ, ਗਾਂ 30-35 ਤੋਂ ਸਟਾਰਟ ਹੋ ਜਾਂਦੀ ਹੈ।
ਹਾਂ,
ਹਾਂ, ਤੇ ਗਾਂ ਉੱਪਰ ਤਾਂ ਰੱਬ ਦਾ ਹੀ ਨਾਂ ਹੈ, ਤਾਂ ਤੱਕ ਜਾਈ ਜਾਂਦੀ ਹੈ।
ਬਸ ਬਸ ਬਸ,
ਸੰਧੂ ਸਾਹਿਬ ਆਪਾਂ ਕਰ ਲਈਏ ਤਾਂ 75 ਕੁ ਮੁੱਲ।
ਵੇਖੋ ਤੁਸੀਂ ਹੁਣ ਵੇਖੋ।
ਹਾਂ ਨਹੀਂ, ਆਪਾਂ ਜਾਇਜ਼ ਦਈਏ ਵੀਰਾਂ ਭਰਾਵਾਂ, ਜਾਇਜ਼ ਦਈਏ, ਕਿਉਂਕਿ ਸਿਫਤ, ਹਾਂ ਸਿਫਤ ਕੀਤੀ ਆ ਤੇ ਇਹ ਨਾ ਆਪਾਂ ਵੀ ਮੁੱਲੋਂ ਨਹੀਂ ਬਰਾਦੀ ਕਰਨੀ ਹੈਗੀ।
ਹਾਂ, ਟਾਈਮ ਪੈ ਗਿਆ।
ਆਪਾਂ ਸੰਧੂ ਸਾਹਿਬ 70 ਦੀ ਵੱਛੀ ਦੇ ਦਿਆਂਗੇ, 70,000 ਦੀ ਦੇ ਦਿਆਂਗੇ।
70,000 ਦੀ। ਠੀਕ ਆ,
ਬਾਕੀ ਕੋਈ ਨਹੀਂ, ਕੋਈ ਭੈਣ ਭਰਾ ਆਊਗਾ ਦੂਰੋਂ ਨੇੜਿਓਂ, ਮਾਨ ਤਰਾਣ ਹੋਊਗਾ ਜੀ।
ਠੀਕ ਆ, ਧੰਨਵਾਦ। ਘਰ ਦੇ ਪਿੱਛੋਂ ਐ ਨੂੰ ਇਹਦੇ ਚ ਨਹੀਂ ਤੈਨੂੰ ਆਂਦੇ ਆਪਾਂ, ਇਹ ਹੈਗੀ ਇੰਨੇ ਰੁਪਈਆਂ ਦੀ ਵੱਛੀ ਆਪਣੀ।
ਹਾਂ ਵੱਛੀ, ਹਾਂ ਹਾਂ, ਬਾਕੀ ਦੁੱਧ ਸੰਧੂ ਸਾਹਿਬ 20 ਤੋਂ ਪਲੱਸ ਹੀ ਚੱਲੂਗੀ ਜੀ।
ਨਹੀਂ, ਕੰਮ ਦੀ ਚੀਜ਼ ਆ, ਭੈਣਾਂ ਭਰਾਵਾਂ ਦੀ ਪਸੰਦ ਵਾਲੀ ਚੀਜ਼ ਆ, ਜਾਤ ਨਸਲ ਹਨਾ।
ਹਾਂਜੀ ਹਾਂਜੀ, ਐਨੋ ਪੁੱਤ ਐਨੋ ਚੱਲ।
ਓਕੇ ਆ।
ਘਰ ਦੇ ਪਿੱਛੋਂ ਆਇਆ ਨੂੰ ਜੇ ਹੁੰਦੀ ਤਾਂ।
ਐਨੂੰ ਜਾ ਚੱਲ।
ਇਹ ਫੇਰ ਕਰ ਲਓ ਚੈੱਕ, ਇਹਨਾਂ ਕੋਲ ਟਾਈਮ ਲਾਈ ਜਾਂਦੇ ਆ, ਪਰ ਤੁਹਾਨੂੰ ਤਸੱਲੀ ਕਰਾਈ ਆ।
ਹਾਂ ਹਾਂ ਹਾਂ, ਵੇਖ ਲਓ, ਕੋਈ ਨਹੀਂ ਇਦਾਂ ਦੀ ਗੱਲ, ਠੰਡੀ ਸੀਲ ਹੈ।
ਦੇਖੋ,
ਹਾਂ
ਨਹੀਂ, ਲੇਵਾ ਬੜਾ ਸ਼ਾਨਦਾਰ ਤੇ ਜਾਨਦਾਰ ਆ ਕਰਮਾਂ।
ਹਾਂ, ਬਾਕੀ ਸੰਧੂ ਸਾਹਿਬ ਐ ਲੇਵਾ ਹੈਗਾ ਦੁੱਧ ਵਾਲਾ ਸਾਰਾ, ਦੇਖੋ ਐ ਕੁੜੀ ਦਾ ਵੇਖ ਲਓ, ਇਹ ਨਹੀਂ ਵੀ ਐ ਪੋਲਾ ਵੇ ਲੇਵਾ ਹੈਗਾ ਜਾਂ ਕੋਈ ਨਹੀਂ, ਪੂਰਾ ਕੁੜੀ ਦਾ ਕਸੁੰਨ ਨਹੀਂ ਵੱਜਦਾ ਹੈਗਾ ਵੇ।
ਹਾਂ, ਠੋਸ ਆ। ਹਾਂ, ਨਹੀਂ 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 ਨਹੀਂ, ਬਾਹਲੀ ਚੰਗੀ ਆ, ਜਿਉਂਦੀ ਰਵੇ ਕਰਮਾਂ ਵਾਲੀ, ਨਜ਼ਰਾਂ ਨਾ ਲੱਗਣ।
ਹਾਂ, ਦੁੱਧ ਵਾਲਾ ਲੇਵਾ ਪੂਰਾ। ਹਾਂਜੀ ਹਾਂਜੀ ਹਾਂ, ਚਲੋ ਜੀ, ਜੋ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਭੈਣ ਭਰਾ ਫੋਨ ਕਰੂਗਾ ਆਪਾਂ ਉਹਦਾ ਮਾਣ ਤਾਣ ਜ਼ਰੂਰ ਕਰਾਂਗੇ, ਕੋਈ ਗੱਲ ਹਾਂ ਹਾਂ, ਜਿੰਨਾ ਹੋ ਸਕਿਆ ਜੀ ਕਰਾਂਗੇ ਜੀ।
ਬਾਕੀ ਓਕੇ ਰਿਪੋਰਟ ਆ। 70 70 ਚੋਂ ਕਰ ਦਿਆਂਗੇ ਜਿੰਨਾ ਹੋ ਸਕਿਆ, ਹਨਾ।
ਹਾਂਜੀ। ਆ ਇਹ ਝੋਟੀ ਸੰਧੂ ਸਾਹਿਬ
ਤੇ ਇਹ ਝੋਟੀ ਠੀਕ ਆ,
ਦੂਜੇ ਸੂਵੇ ਤਾਜੀ ਸੂਈ ਹੈ ਬਿਲਕੁਲ। ਆਹ ਦੇਖੋ ਕੱਟੀ ਮਗਰ ਨਾੜੂ ਨਾਲ ਬੱਚੇ ਦੇ, ਆ ਦੇਖੋ।
ਓਕੇ, ਠੀਕ ਆ।
ਹਾਂ ਹਾਂ, ਕੱਟੀ ਆ ਮਗਰ ਨਾੜੂ ਨਾਲ ਆ ਦੇਖੋ।
ਇਹਦੀ ਇਹ ਕੱਟੀ ਆ, ਹਾਂ, ਓਕੇ,
ਹਾਂ, ਚੌਥਾ ਦਿਨ ਹੋਇਆ ਜੀ ਇਹਨੂੰ ਸੂਈ ਨੂੰ।
ਠੀਕ ਆ ਜੀ,
ਹਾਂਜੀ, ਤੇ ਇਸ ਟਾਈਮ ਦੁੱਧ ਇਹਦੇ ਕੋਲ ਕੋਈ 11 ਲਾ ਲੈ ਜੀ, 12 ਲਾ ਲਵੇ।
ਠੀਕ ਆ।
ਹਾਂ, 4 ਦਿਨ ਦੀ ਸੂਈ ਆ ਜੀ।
ਚਾਰਾਂ ਦਿਨਾਂ ਦੀ ਸੂਈ ਥੱਲੇ, ਓਕੇ, ਕੱਢ ਦਿਓ ਬਾਹਰ।
ਹਾਂਜੀ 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 ਹਾਂ ਹਾਂਜੀ। ਆ ਕੋਈ ਵੀਰ ਮੇਰਾ ਭਰਾ ਬੋਲਾ ਲਾ ਹੈ, ਕੀ ਗੱਲ ਹੈ, ਬੋਲਾ ਲਾਵੇ। ਬਾਕੀ ਇਹ ਪੂਰੀ ਸਾਫ ਸੰਧੂ ਸਾਹਿਬ ਕਰਤੀ ਆ। ਆ ਦੇਖ ਲਓ, ਕੋਈ ਡੋਕਾ ਨਹੀਂ ਹੈਗਾ ਥਣ ਚ, ਕੋਈ ਕੁਛ ਨਹੀਂ, ਐ ਸਾਫ ਕਰ।
ਠੀਕ ਆ। ਹਾਂ, ਨਹੀਂ ਨਹੀਂ, ਮੇਰੇ ਤੋਂ ਵੀ ਡਰ ਗਈ ਆ।
ਹਾਂ ਹਾਂ, ਉਹ ਕੈਮਰੇ ਤੋਂ ਥੋੜਾ ਜਿਹਾ ਕਰਦੀ ਹੈਗੀ। ਹਾਂ, ਆ ਜਾ ਆ ਜਾ,
ਆ ਜਾ ਪੁੱਤ, ਆ ਜਾ, ਕੁਛ ਨਹੀਂ ਕਹਿੰਦੇ। ਵੇਲ ਵੂਲ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਥਣ ਲੇਵਾ ਚੈੱਕ ਕਰ ਲਓ। ਲੇਵਾ ਚੰਗਾ ਚੌੜਾ ਕਰਮਾਂ ਵਾਲੀ ਨੂੰ, ਥਣ ਪਾਵਰ ਵਾਲਾ ਲੱਗਾ। ਦੇਖੋ ਕਿਆ ਬਾਤ, ਘੁਮਾ ਲਿਓ ਸ਼ਾ।
ਹੜ ਕਮਲੀ ਕਿਧਰ।
ਫੇਰ ਕਰ ਲਓ ਤੋਰ ਚੈੱਕ ਸੱਜਣੋ ਇੱਥੋਂ।
ਬਾਕੀ ਸੰਧੂ ਸਾਹਿਬ ਪੂਰੇ ਕੱਦ ਬੁੱਤ ਵਾਲੀ ਆ ਝੋਟੀ, ਇਹ ਨਹੀਂ ਹੈਗੀ ਵੀ ਕੋਈ ਛੋਟੀ ਜਿਹੀ ਨਹੀਂ ਹੈਗੀ।
ਹਾਂ, ਲੰਮੀ ਵੀ ਚੰਗੀ ਆ,
ਹਾਂ, ਲੰਬੀ ਦੇਖੋ ਕਿੰਨੀ ਆ, ਉੱਚੀ ਵੀ 5.5 ਫੁੱਟ ਹੋਣੀ ਆ। ਹਾਂ ਹਾਂ, ਪੂਰੀ ਓਕੇ ਆ ਜੀ।
ਬੱਚੇ ਬੱਚੇ ਤੇ ਸਹਿਮਤ ਓਕੇ ਆ।
ਆ ਦੇਖੋ ਆ ਬੱਚਾ ਇਹਦਾ।
ਠੀਕ ਹੈ, ਬੰਦ ਦਿਓ।
ਹਾਂਜੀ, ਆ ਥੋੜਾ ਤੁਹਾਡੇ ਲਈ ਦੇਖਦੀ ਆ ਥੋੜਾ, ਆ ਘਬਰਾਉਂਦੀ ਆ ਥੋੜਾ ਜਿਹਾ।
ਆ ਮੇਰੇ ਤੋਂ ਡਰ ਗਈ ਆ ਨਾ।
ਹਾਂ
ਤੇ ਇਹਦਾ ਰੇਟ ਕੀ ਕਰ ਦਿਆਂਗੇ?
ਸੰਧੂ ਸਾਹਿਬ, ਇਹਦਾ ਰੇਟ ਤਾਂ ਦੇਖ ਲਓ, ਤੁਸੀਂ ਰੋਜ਼ ਦੀ ਵੀਡੀਓ ਬਣਾਉਂਦੇ ਹੋ, ਰੇਟ ਤਾਂ ਭਾਵੇਂ ਦਾ 1.10 ਕਰ ਲਈਏ। ਹਾਂਜੀ,
ਦੇ ਕਿੰਨੇ ਦੀ ਦਈਏ?
1.5 ਦੀ ਦੇ ਦਈਏ ਜੀ,
ਨਹੀਂ ਕਰਦੇ ਚੋਂ ਮਾਨਤਾ ਨਾ।
ਹੋਰ ਕਰੀਏ ਜੀ, ਚਲ ਪੂਰੇ ਦੀ ਦੇ ਦਿਆਂਗੇ।
ਹਾਂ, ਪੂਰੇ ਲੱਖ ਦੀ।
ਹਾਂਜੀ, 2000 ਹੋਰ ਛੋਟ ਕਰੋ ਜੀ, 98 ਦੀ ਦੇ ਦਿਆਂਗੇ ਝੋਟੀ।
ਠੀਕ ਹੈ ਜੀ, ਧੰਨਵਾਦ। ਕੋਈ ਨਹੀਂ, 98। ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਵੀਰ ਭਰਾ ਵੱਡੀ ਝੋਟੀ ਲਵੇ ਸਮਝ ਕੇ, ਦੁੱਧ ਸੰਧੂ ਸਾਹਿਬ 14-15 ਕਿਲੋ ਝੋਟੀ ਪਾਊਗੀ।
ਠੀਕ ਹੈ ਜੀ,
ਹਾਂ, 11-12 ਕਿਲੋ ਇਸ ਟਾਈਮ ਹੀ ਹੋਣਾ, ਚੌਥੇ ਦਿਨ ਦੀ ਸੂਈ ਹੈ, ਕੱਟੀ ਮਗਰ ਹੈ, ਨਾੜੂ ਨਾਲ ਬੱਚਾ।
ਠੀਕ ਹੈ, ਓਕੇ। 10 ਕਿਲੋ ਦਾ ਖੁੱਲਾ ਚਵਾ ਦਿਆਂਗੇ।
ਹਾਂਜੀ, ਚੁਆਪ ਸਮਾ ਵਧੀਆ, ਇੱਕ ਨੰਬਰ ਆ, ਥਣ ਦੇਖ ਲਓ, ਦੋਹਰਾ ਥਣ ਲੱਗਾ।
ਨਹੀਂ, ਚੰਗੀ ਆ, ਓਕੇ।
ਹਾਂਜੀ ਹਾਂ, ਬਾਕੀ ਤੁਸੀਂ ਆਪ ਹੀ ਹਾਂਜੀ, 98 ਦੀ ਦੇ ਦਿਆਂਗੇ ਜੀ।
98,000 ਦੀ, Okay okay.
ਥਣ ਲੇਵੇ ਵਾਲੀ ਆ ਝੋਟੀ, ਦੁੱਧ ਵਾਲੀ ਆ।
ਨਹੀਂ, ਚੰਗੀ ਜਾਤ ਵਾਲੀ ਆ। ਤੇ ਅਗਲੀ ਮੈਂਹ ਦਾ ਕੀ ਹਿਸਾਬ ਆ?
ਹਾਂਜੀ, ਆਜ਼ਾਦ ਪਾਤ। ਅਗਲੀ ਸੰਧੂ ਸਾਹਿਬ ਐਨੋ ਪੁੱਤ, ਇਹ ਵੀ ਤਾਜੀ ਸੂਈ ਆ ਜੀ।
ਓਕੇ, ਇਹਦਾ ਬੈਠਾ ਜਿਹੜਾ ਬੱਚਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ, ਪਰੇ ਲੋ ਪੁੱਤ। ਹਾਂਜੀ, ਇਹਦੇ ਮਗਰ ਵੀ ਕੱਟੀ ਆ ਜੀ। ਪਰਿਓ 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 ਜਾ।
ਠੀਕ ਆ,
ਸੀਲ ਤੇ ਇੰਨੀਆਂ ਧੱਕੇ ਮਾਰੀ ਜੋ ਨਹੀਂ ਹੁੰਦੇ। ਆਹ ਸੰਧੂ ਸਾਹਿਬ ਇਹਦਾ ਬੱਚਾ ਕੱਟੀ ਆ ਮਗਰ, ਇਹਦੇ ਵੀ ਨਾੜੂ ਨਾਲ ਆ ਜੀ।
ਓਕੇ,
ਆ ਦੇਖੋ, ਇਹਦਾ ਵੀ ਨਾੜੂ ਨਾਲ ਆ।
ਹਾਂ, ਓਕੇ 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 ਓਕੇ।
ਹਾਂਜੀ ਆ, ਇਹਨੂੰ ਅੱਜ 6 ਦਿਨ ਹੋ ਗਏ ਸੂਈ ਨੂੰ।
ਕੱਟੀ ਇਹਦੇ ਕੋਲੇ।
ਹਾਂ, ਇਹਦੇ ਕੋਈ ਵੀ ਕੱਟੀ ਆ, ਇਹਨੂੰ ਛੇਵਾਂ ਦਿਨ ਸੂਈ ਨੂੰ।
ਠੀਕ ਆ, ਓਕੇ।
ਹਾਂਜੀ,
ਇਹਦੇ ਕੋਲੇ ਫਿਰ ਧਾਰਾਂ
ਧਾਰਾਂ ਇਹਦੇ ਕੋਲ ਵੀ ਸੰਧੂ ਸਾਹਿਬ ਇਸ ਟਾਈਮ 10 ਤੋਂ ਪਲੱਸ ਹੀ ਹੋਣਗੀਆਂ, 11 ਹੋ ਜਾ।
10 ਮੰਨ ਕੇ ਹੀ ਆ ਜੇ, 10 ਵੀ ਬੜਾ ਦੁੱਧ ਆ।
ਹਾਂ, 10 ਮੰਨ ਕੇ ਕੋਈ ਮੇਰਾ ਵੀਰ ਭਰਾ, ਹਾਂਜੀ ਆ 10 ਮੰਨ ਕੇ ਚੱਲੇ। ਬਾਕੀ ਥਣ ਲੇਵੇ ਦੀ ਖੋਲੀ ਆ ਜੀ, ਇਹ ਥੋੜੀ ਜਿਹੀ ਅਜੇ ਹੁਣ ਪੱਠਾ ਪੁੱਠਾ ਵੀ ਹੈ ਨਹੀਂ, ਅਜੇ ਪੱਠਾ ਪੂਰਾ ਚੱਕਿਆ ਨਹੀਂ ਹੈਗਾ ਮੈਂ ਨੇ।
ਠੀਕ ਆ।
ਹਾਂਜੀ ਆ, ਦੁੱਧ ਤੇ ਸੂਆ ਵੀਰ ਜੀ ਮਾਲਕ ਨੇ ਜਿੱਥੋਂ ਲਈ ਆ ਦੂਜੇ ਕਹਿੰਦੇ, ਪਰ ਤੁਸੀਂ ਤੀਜੇ ਰੱਖੋ।
ਸੂਆ ਕਿਹੜਾ ਲਾਵੇ ਅਗਲਾ? ਠੀਕ ਆ, ਕੱਢ ਦਿਓ ਬਾਹਰ, ਕਰਾ ਦਿਓ ਤੋਰ ਚੈੱਕ।
ਹਾਂਜੀ ਹਾਂ, ਮਾਲਕ ਦੇ ਦੂਜੇ ਕਹਿੰਦੇ ਆ, ਪਰ ਤੁਸੀਂ ਤੀਜੇ ਰੱਖੋ। ਮੈਂ ਵੀ ਤੀਜੇ ਮੰਨ ਕੇ ਲਈ ਆ ਜੀ।
ਹਾਂ ਠੀਕ ਹੈ, ਚੱਲ ਪੁੱਤ ਚੱਲ।
ਹਾਂ, ਬਾਕੀਆਂ ਸਾਫ ਸੁਥਰੀ ਆ ਮੈਂ। ਸੰਧੂ ਸਾਹਿਬ ਥੱਲੇ ਲੇਵਾ ਦੇਖੋ ਇਹਦਾ ਭਲਵਾਨਾਂ ਤਰ੍ਹਾਂ।
ਹਾਂ, ਨਹੀਂ ਚੰਗੀ ਆ, ਚੋਣ ਵੀ ਚੰਗਾ ਹੋਊਗਾ।
ਹਾਂ, ਚੋਣ ਬਹੁਤ ਸਾਫ ਆ ਜੀ, ਇੱਕ ਨੰਬਰ ਆ ਚੋਣ।
ਓਕੇ, ਦੇਖੋ ਸੱਜਣੋ,
ਆ ਜਾ ਪੁੱਤ।
ਝੋਟੀ ਆਂਗੀ ਆ, ਮਗਰ ਕੱਟੀ ਆ ਸੱਜਣੋ। 10 ਦੁੱਧ ਮੰਨ ਕੇ ਵੀਰ ਕਹਿੰਦਾ ਸੌਦਾ ਕਰ ਲਿਓ।
ਹਾਂਜੀ, ਅੱਜ 6 ਦਿਨ ਹੋਏ।
6 ਦਿਨਾਂ ਦੀ ਸੂਈ ਤਾਜੀ ਆ ਹਜੇ ਤਾਂ, ਹਜੇ 10 ਦਿਨ ਲਾ ਦਨੇ ਨੇ ਦੁੱਧ ਤੇ ਆਉਂਦੀ ਕਰਦੀ ਕਰਮ ਵਾਲੀ ਨੇ ਫੁੱਲ।
ਹਾਂਜੀ ਆ, ਤਾਜੀ ਸੂਈ ਆ ਜੀ ਆ। ਹਾਂਜੀ,
ਦੇਖੋ
ਪਰੇ ਨੂੰ ਪੁੱਤ, ਪਰੇ ਹੋ ਜਾ, ਤੈਨੂੰ ਕੀ ਹੋ ਗਿਆ, ਡਰੀ ਜਾਂਦੀ।
ਇਹ ਡਰਦੀ ਆ ਨਾ, ਇਹਨੂੰ ਐ ਵੀ ਮੈਨੂੰ ਪਤਾ ਨਹੀਂ ਕੀ ਕਹਿਣਗੇ।
ਹਾਂ, ਕੀ ਕਹਿਣ ਲੱਗੇ ਹੈਗੇ ਆ।
ਓਕੇ ਓਕੇ ਓਕੇ। ਤੇ ਭਾਊ ਪਰਮਜੀਤ, ਇਹਦਾ ਰੇਟ ਇਸ ਝੋਟੀ ਦਾ 3 ਨੰਬਰ ਦਾ
3 ਨੰਬਰ ਦਾ ਸੰਧੂ ਸਾਹਿਬ ਕਰ ਲਈਏ ਇਹਦਾ ਵੀ ਲੱਖ ਕੁ ਰੁਪਈਆ।
ਵੇਖੋ ਤੁਸੀਂ ਹੁਣ, ਮੈਂ ਤਾਂ ਕੀ ਕਹਿਣਾ
ਇਹ ਵੀ ਜਾਇਜ਼ ਹੀ ਦਈਏ ਸੰਧੂ ਸਾਹਿਬ, ਇਹ ਵੀ ਜਾਇਜ਼ ਹੀ ਦਈਏ ਬਿਲਕੁਲ।
ਏਰੀਏ ਦੇ ਹਿਸਾਬ ਨਾਲ। ਠੀਕ ਆ,
ਬਾਕੀ ਮੈਂ ਦੁੱਧ ਪਾ ਦੂਗੀ ਜੀ ਆਰਾਮਦਾਰ ਨਹੀਂ, 14 ਕਿਲੋ ਕੱਢੂਗੀ, ਐਸੀ ਨਹੀਂ ਗੱਲ ਹੈਗੀ। ਥਾਂਲੇ ਵੀ ਦੀ ਖੁੱਲੀ ਆ, ਮੈਂ ਸਟਾਰਟਿੰਗ ਵਧੀਆ ਮੈਂ ਦੀ ਜੀ।
ਠੀਕ ਆ, ਓਕੇ।
ਹਾਂਜੀ ਆ ਸੰਧੂ ਸਾਹਿਬ 95 ਦੀ ਦੇ ਦਿਆਂਗੇ ਮੈਂ।
90 ਤੇ 5 ਆਏ ਦਾ ਮਾਨਤਾਨ।
ਹਾਂਜੀ, 95 ਦੀ ਦੇ ਦਿਆਂ, ਕੋਈ ਗੱਲ ਨਹੀਂ, ਮਾਨ ਤਰਾਨ ਹੋਊਗਾ, ਜ਼ਰੂਰ ਹੋਊਗਾ ਜੀ।
ਠੀਕ ਹੈ ਜੀ।
ਹਾਂ, ਵੀਰ ਭਰਾ ਕੋਈ ਦੂਰੋਂ ਨੇੜੋਂ ਫੋਨ ਆਉਂਦਾ ਜੀ, ਮਾਨ ਤਰਾਨ ਤੇ ਜ਼ਰੂਰ ਹੋਣਗੇ ਜੀ।
ਹਾਂ
ਹਾਂ, ਇਹ ਗੱਲ ਥੋੜਾ ਮਾਨ, ਬਾਕੀ ਇਹ ਨਹੀਂ ਵੀ ਵੀਰ ਮੇਰੇ ਮਈਆਂ ਛੋਟੀਆਂ ਸਮਝ ਕੇ ਨਾ ਲੈਣ।
ਹਾਂ, ਓਕੇ,
ਹਾਂ, ਮਈਆਂ ਵੱਡੀਆਂ ਭਾਜੀ। ਹਾਂ, 5.5 ਫੁੱਟ ਮੇਰਾ ਕੱਦ ਸੀ, ਮੇਰੇ ਹੈਡ ਦੀ ਬਰਾਬਰ ਦੀਆਂ ਜੀ।
ਬਿਲਕੁਲ ਬਿਲਕੁਲ,
ਹਾਂਜੀ ਆ, ਦੁੱਧ ਵਾਲੀਆਂ ਮਈਆਂ ਸੰਧੂ ਸਾਹਿਬ, ਮੈਂ ਤਾਂ 50,000 ਤੋਂ ਵੀ ਸਟਾਰਟਿੰਗ ਹੋ ਜਾਂਦੀ ਆ। ਹਾਂ ਹਾਂਜੀ ਹਾਂ, ਮੈਂ ਦਾ ਮੁੱਲ ਪੈਣਾ ਜੀ।
ਹੋ ਜਾਂਦੀ ਹੋ ਜਾਂਦੀ, ਪੈਣਾ ਪੈਣਾ ਪੈਣਾ, ਸਿਆਣੀ ਗੱਲ।
ਹਾਂਜੀ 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 ਆ,
ਤੇ ਇਹਦਾ ਹਿਸਾਬ ਕੀ ਹੈ ਝੋਟੀ ਦਾ?
ਇਹ ਸੰਧੂ ਸਾਹਿਬ ਦੂਜੇ ਸੂਏ ਆ।
ਠੀਕ ਆ,
ਇਹ ਆਪਣੇ ਕੋਲ ਸੰਧੂ ਸਾਹਿਬ ਇਹਨੂੰ ਮਹੀਨਾ ਹੋ ਗਿਆ ਸੂਈ ਨੂੰ, ਝੋਟੀ ਨੂੰ।
ਓਕੇ। ਆਹ ਵਾਲਾ ਨੀਲੀ ਦਾ।
ਹਾਂ ਹਾਂ, ਕੱਟਾ ਮਗਰ ਆ ਜੀ ਇਹਦੇ। ਹਾਂਜੀ ਸੰਧੂ ਸਾਹਿਬ, ਇਹਨੇ ਨਾ ਝੋਟੀ ਨੇ ਸਿੰਗ ਤੜਾ ਲਿਆ ਸੀ ਆਪਣੇ ਕੋਲ ਆਣ ਕੇ, ਇੱਥੇ ਨਾ ਕੁੰਡੇ ਵਿੱਚ ਚੜਾ ਲਿਆ ਸੀਗਾ, ਆ ਸਿੰਗ ਚੜਾ ਲਿਆ ਸੀਗਾ ਇਹਨੇ।
ਓਕੇ, ਹਾਂ ਠੀਕ ਆ।
ਹਾਂਜੀ, ਤੇ ਹਾਂ ਮਹੀਨੇ ਦੀ ਸੂਈ ਆ ਜੀ।
ਮਹੀਨੇ ਦੀ ਸੂਈ ਆ।
ਤੇ ਦੁੱਧ ਤੇ ਪਹਿਲਾਂ ਸੰਧੂ ਸਾਹਿਬ 12 ਕਿਲੋ ਕਰ ਗਈ ਸੀਗੀ, ਫਿਰ ਥੋੜੇ ਟੀਕੇ ਟੂਕੇ ਲਵਾਏ ਸੀਗੇ ਸਿੰਗ ਦਾ ਕਰਕੇ, ਤੇ ਉਹਦੇ ਕਰਕੇ ਫਿਰ ਥੋੜਾ ਦੁੱਧੋਂ ਘਟ ਗਈ ਸੀ।
ਦੁੱਧ? ਹਾਂ,
ਦੁੱਧ ਹੁਣ ਵੀ 9 ਕਿਲੋ 10 ਕਿਲੋ ਹੋਊਗਾ ਜੀ।
9 ਕਿਲੋ ਮੰਨ ਕੇ ਆ ਜੇ।
ਉਹ 9 ਕਿਲੋ ਮੰਨ ਕੇ ਲੈ ਜਾ ਕੋਈ ਵੀਰ ਭਰਾ, ਗਰੰਟੀ ਆ ਜੀ।
ਤੋਰ ਕਰਾ ਦਈਏ ਚੈੱਕ ਇਹਦੀ ਵੀ?
ਹਾਂਜੀ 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 ਹਾਂਜੀ।
ਕਰਾ ਦਿਓ। ਚੋਣ ਚਾਨ ਪੋਲਾ?
ਇੱਕ ਨੰਬਰ ਚੋਣ ਆ ਜੀ, ਕੋਈ ਐਨ ਵਧੀਆ ਚਵਾਈ ਆ।
ਠੀਕ ਹੈ,
ਸਿਰਫ ਉਹ ਸਿੰਗ ਦਾ ਕਰਕੇ ਦਰਦ ਮਨਾਈ ਮੈਂ ਨੇ, ਟੀਕੇ ਟੂਕੇ ਲਵਾਏ ਸੀਗੇ ਤੇ ਦੁੱਧ 12 ਕਿਲੋ ਕਰ ਗਈ ਸੀਗੀ।
ਓਕੇ, ਠੀਕ ਹੈ, ਚਲੋ ਕੋਈ ਨੀ, ਕੱਢ ਦਿਓ।
ਹਾਂਜੀ ਹਾਂਜੀ। ਹਾਂ, ਬਾਕੀ ਇੰਨੀ ਗੱਲ ਹੈ, ਜਿੰਨੀ ਹੈ ਪੱਕੇ ਲੇਵੇ ਦੀ ਹੈ, ਦੁੱਧ ਵਾਲਾ ਲੇਵਾ।
ਹਾਂ, ਥਣ ਚੋਣ ਵਾਲਾ।
ਹਾਂਜੀ, ਥਣ ਤਾਂ ਵਧੀਆ ਇੱਕ ਨੰਬਰ ਚਵਾਈ ਹੈ ਜੀ।
ਚੱਲ ਪੁੱਤ
ਆ ਜਾ ਪੁੱਤ। ਬਾਕੀ ਵੱਡੀ ਝੋਟੀ ਹੈ ਸੰਧੂ ਸਾਹਿਬ, ਕੋਈ ਇਹ ਨਹੀਂ ਵੀ ਛੋਟੀ ਨਹੀਂ ਹੈਗੀ।
ਇਹਦੇ, ਹਾਂ ਇਹਦੇ ਮਗਰ ਸੱਜਣੋ ਕੱਟਾ ਨੋਟ ਕਰ ਲਿਓ। ਦੂਜੀਆਂ ਮਗਰ ਤਿੰਨਾਂ ਮਗਰ ਹੀ ਜਾਏ, ਗਾਂ ਮਗਰ ਵੱਛੀ ਤੇ ਮੱਝਾਂ ਝੋਟੀਆਂ ਦੇ ਮਗਰ ਕੱਟੀਆਂ, ਤੇ ਇਹਦੇ ਕੋਲੇ ਕੱਟਾ। ਸੂਆ ਦੂਜਾ, 9 ਦੁੱਧ ਆ।
ਹਾਂ, ਬਾਕੀ ਇਦਾਂ ਦੀ ਨਹੀਂ ਕੋਈ, ਠੰਡੀ ਮਿੱਠੀ ਹੈ ਜੀ, ਕੋਈ ਜਿਹੜਾ ਮਰਜ਼ੀ ਚਵਾ ਪਸਮਾ, ਇੱਕ ਨੰਬਰ ਹੈ ਜੀ।
ਹਾਂ
ਆ ਜਾ ਪੁੱਤ। ਹਾਂ, ਕੱਟਾ ਛਿਲੇ ਚੋਂ ਨਿਕਲ ਗਿਆ ਜੀ, ਪਲ ਗਿਆ ਪੂਰਾ। ਹਾਂਜੀ ਹਾਂਜੀ, ਦੁੱਧ ਦੱਧ ਪਲਾਇਆ ਜੀ ਕਾਫੀ।
ਹਾਂ, ਬਸ ਵੀ ਜਿਵੇਂ ਗਾਂ ਠੰਡ ਆ ਤੇ ਹੁਣ ਲਈਦਾ ਨਹੀਂ।
ਹਾਂਜੀ, ਹੁਣ ਤਾਂ ਸੰਧੂ ਸਾਹਿਬ ਉਹੀ ਜਾ ਬਚਣਾ ਜੀ, ਇਹਨੂੰ ਦੁੱਧ ਪੂਰਾ ਮਿਲੂਗਾ ਜੀ।
ਹਾਂ, ਠੰਡ 'ਚ ਬਹੁਤ ਬੱਚੇ ਭਰਦੇ ਆ।
ਤੁਹਾਨੂੰ ਪਤਾ ਮੁੜ ਕੇ ਕਈ ਵਾਰ ਬੱਚਾ, ਹਾਂ ਠੰਡ 'ਚ ਬੱਚੇ।
ਇਹਦਾ ਰੇਟ ਕੀ ਕਰ ਦਈਏ ਸ਼ਾਹ?
ਸੰਧੂ ਸਾਹਿਬ ਝੋਟੀ ਤੇ ਸੀਗੀ 85-86 ਹਜ਼ਾਰ ਦੀ।
ਠੀਕ ਆ,
ਹਾਂਜੀ, ਪਰ ਹੁਣ ਆਪਾਂ ਬਿਲਕੁਲ ਜਾਇਜ਼, ਚਲੋ ਨਾਲੇ ਸਿੰਗ ਵੀ ਟੁੱਟ ਗਿਆ ਜੀ, ਸੂਆ ਵੀ ਹੋ ਗਿਆ ਮਹੀਨੇ ਦਾ, ਹੁਣ ਆਪਾਂ 72 ਦੀ ਦੇ ਦਈਏ ਜੀ।
ਪੂਰੇ ਦੀ ਦੇ ਦਈਏ 70,000 ਦੀ।
ਦੇ ਦਿਆਂਗੇ 70 ਦੀ ਦੇ ਦਿਆਂਗੇ। ਹੋਰ ਵੀ ਸੰਧੂ ਸਾਹਿਬ ਕੋਈ ਆਏ ਗਿਆ ਦਾ ਮਾਨ ਤਾਨ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਆ, ਠੀਕ,
ਹਾਂ, ਵੀਰ ਭਰਾ ਕੋਈ ਫੋਨ ਲਾਊਗਾ ਜ਼ਰੂਰ ਮਾਨ ਤਾਨ ਕਰਾਂਗੇ ਆਪਾਂ ਵੀਰ ਜੀ।
ਓਕੇ, 70,000 ਦੀ।
ਹਾਂਜੀ ਹਾਂਜੀ।
ਤੇ ਇਹ ਕਹਦੀ 95 ਦੀ, ਕਿੰਨੇ ਦੀ?
ਹਾਂ, ਇਹ 95 ਦੀ ਜੀ। ਹਾਂਜੀ ਹਾਂਜੀ, ਇਹ ਚੋਂ ਕਰ ਦਿਆਂਗੇ ਜੀ ਛੋਟ ਛੱਪਾ ਹੋਰ ਕਰ ਦਿਆਂਗੇ।
95,000 ਦੀ। ਛੋੜ ਛੱਪਾ ਕਰ ਦਿਆਂਗੇ। ਇਹ ਪੂਰੇ ਦੀ 98 ਦੀ।
ਹਾਂਜੀ ਹਾਂਜੀ। ਨਹੀਂ ਜੀ, ਇਹ 98 98 ਦੀ ਜੀ, 98 ਦੀ। ਹਾਂਜੀ ਹਾਂਜੀ।
ਲੈ ਵੀ ਸੱਜਣੋ। ਤੇ ਵਹਿੜ ਕਹਦੀ 70 ਦੀ।
ਵੈੜ 70 ਦੀ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਊਗਾ ਜ਼ਰੂਰ ਮਾਨ ਤਾਨ ਹੋਊਗਾ। ਸੰਧੂ ਸਾਹਿਬ ਵੱਛੀ ਜਿਹੜੀ ਆ ਦੁੱਧ 20 ਤੋਂ ਪਲੱਸ ਚੱਲੂਗੀ। ਹਾਂ ਹਾਂ, 16-17 ਕਿਲੋ ਹੋਣੀ ਹਾਜ਼ਰ ਹੀ ਹੈਗਾ ਇਸ ਟਾਈਮ।
ਰਾਮ ਰਾਮ, ਬੜੀ ਚੰਗੀ ਵਹਿੜ।
ਹਾਂ, ਚੌਥੇ ਦਿਨ ਦੀ ਸੂਈ ਆ ਜੀ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।
ਹਾਂ, ਬਾਕੀ ਵੀਰ ਭਰਾ ਸਾਰੇ ਵੀਡੀਓ ਸਾਰੀ ਚੰਗੀ ਤਰ੍ਹਾਂ ਧਿਆਨ ਨਾਲ ਦੇਖਣ, ਦੇਖ ਕੇ ਪਰਖ ਕੇ।
ਹਾਂ, ਆਪਦੇ ਪਰਿਵਾਰ 'ਚ ਬਹਿ ਕੇ ਫੇਰ ਗੱਲ ਕਰਨ ਵੀ ਫੇਰ ਆਪਾਂ ਨੂੰ ਸਾਈ ਬਿਆਨਾ ਪਾਉਣ।
ਹੈਂ, ਹਾਂ, ਫੇਰ ਸਹੀ ਕਰਨਾ ਵੀਰ ਭਰਾ ਪਰਖ ਕਰਕੇ ਡੰਗਰ ਦੀ ਜੀ। ਦੇਖੋ ਵੀਰ ਭਰਾਵਾਂ ਨੂੰ ਸਾਰੇ ਸਾਡੇ ਨਾਲੋਂ ਸਿਆਣੇ ਆ ਜੀ, ਡੰਗਰ ਡੰਗਰ ਦਾ ਮੁੱਲ ਆ ਵੀਰ ਜੀ।
ਹਾਂ
ਹਾਂ, ਬਾਕੀ ਪਰਖ ਕੇ ਸਾਰੀ ਵੀਡੀਓ ਦੇਖ ਕੇ ਪਰਖ ਕੇ ਸਾਨੂੰ ਫੋਨ ਲਾਉਣ, ਅਸੀਂ ਵੀ ਉਹਨਾਂ ਦਾ ਨਾਮ ਮਾਣ ਤਾਣ ਕਰਾਂਗੇ, ਕਿਉਂਕਿ ਅਸੀਂ ਪੈਸੇ ਲਾ ਚੁੱਕੇ ਹਾਂ ਜੀ, ਉਹਨਾਂ ਵੀਰਾਂ ਭਰਾਵਾਂ ਨੇ ਲਾਉਣੇ ਆ ਜੀ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂ।
ਆਪਦੀ ਨਿਰਖ ਪਰਖ ਕਰਕੇ ਲੈ ਲੈਣ ਹਨਾ।
ਹਾਂਜੀ ਹਾਂ, ਬਿਲਕੁਲ ਜੀ, ਆਪਣੀ ਭੈਣਾਂ ਭਰਾਵਾਂ ਨੇ ਚਲੋ ਅਸੀਂ ਰੁਪਈਏ ਲਾਏ ਆ ਜੀ, ਵੀਰ ਭਰਾ ਵੀ ਆਪਦੀਆਂ ਸਮਝ ਨਾਲ ਲਾਉਣ ਪੈਸੇ।
ਹਾਂ
ਬਾਕੀ ਸੰਧੂ ਸਾਹਿਬ ਇਹ ਨਹੀਂ ਵੀ ਸਾਡੀ ਕੋਈ ਮੈਂਹ ਛੱਡੀ ਹੋਊ, ਕੋਈ ਡੋਕਾ ਹੋਊਗਾ ਕੁਛ ਐ, ਮਈਆਂ ਸਾਫ਼ ਕੀਤੀਆਂ ਮਈਆਂ ਬਿਲਕੁਲ। ਹਾਂ, ਦੋਤੇ ਮਈਆਂ, ਦੋਤੇ ਆ ਮਈਆਂ।
ਠੀਕ ਹੈ, ਠੀਕ ਹੈ, ਧੰਨਵਾਦ। ਤੇ ਬਾਕੀ ਆਹ ਤਾਂ ਟੌਪ ਨਗੀਨਾ ਹੀ ਆ।
ਹਾਂਜੀ, ਆਪ ਪਾਕ ਦੇਖ ਦੇਖ ਪਰਖ ਕਰਕੇ ਲੈਣ ਵੀਰ ਭਰਾ।
ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।